ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਭੈਰੋ ਰਾਗ ਦੇ ਵਿੱਚ 1125 ਅੰਗ ਦੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਬਾਣੀ ਦੇ ਰਾਹੀਂ, ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣ ਦਾ ਯਤਨ ਕਰ ਰਹੇ ਹਨ। ਭੈਰੋ ਮਹੱਲਾ ਪਹਿਲਾ। ਨੈਣੀ ਦ੍ਰਿਸ਼ਟ ਨਹੀਂ ਤਨ ਹੀਨਾ, ਜਰ ਜੀਤਿਆ ਸਿਰ ਕਾਲੋ। ਰੂਪ ਰੰਗ ਰਹਸ ਨਹੀਂ ਸਾਚਾ, ਕਿਉ ਛੋਡੈ ਜਮ ਜਾਲੋ। ਪ੍ਰਾਣੀ ਹਰ ਜਪ ਜਨਮ ਗਇਓ, ਸਾਚ ਸ਼ਬਦ ਬਿਨ ਕਬੂ ਨਾ ਛੂਟਸ, ਬਿਰਥਾ ਜਨਮ ਭਇਓ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਮਝਾ ਰਹੇ ਹਨ, ਕਹਿੰਦੇ ਹੇ ਬੰਦਿਆ, ਪਰਮਾਤਮਾ ਦਾ ਸਿਮਰਨ ਕਰ। ਜ਼ਿੰਦਗੀ ਬੀਤਦੀ ਜਾ ਰਹੀ ਹੈ, ਸਮਾਂ ਲੰਘਦਾ ਜਾ ਰਿਹਾ ਹੈ, ਵਾਪਸ ਨਹੀਂ ਆਉਣਾ। ਇੱਕ ਇੱਕ ਸਵਾਸ ਖਤਮ ਹੁੰਦਾ ਜਾ ਰਿਹਾ ਹੈ। ਹੇ ਪ੍ਰਾਣੀ, ਕਹਿੰਦੇ ਪਰਮਾਤਮਾ ਦਾ ਸਿਮਰਨ ਕਰ ਲਾ, ਇਹ ਸਮਾਂ ਵਾਪਸ ਨਹੀਂ ਆਉਣਾ। ਪਰਮਾਤਮਾ ਦੀ ਸਿਫਤ ਸਾਲਾਹ ਤੋਂ ਵਾਂਝਿਆ ਰਹਿ ਕੇ, ਮਾਇਆ ਦੇ ਮੋਹ ਤੋਂ, ਜਮ ਦੇ ਜਾਲ ਤੋਂ ਤੂੰ ਕਦੇ ਵੀ ਬਚਿਆ ਨਹੀਂ ਰਹਿ ਸਕੇਗਾ। ਇਹ ਗੱਲ ਚੇਤੇ ਰੱਖ ਲਾ। ਜੇ ਸ਼ਬਦ ਨਾਲ ਨਾ ਜੁੜਿਆ ਤਾਂ ਇਹ ਸਮਝ ਲਾ, ਸਾਚ ਸ਼ਬਦ ਬਿਨ ਕਬਹੂ ਨਾ ਛੂਟਸ। ਕਹਿੰਦੇ ਛੁੱਟਿਆ ਨਹੀਂ ਜਾਣਾ। ਕਿਹਦੇ ਤੋਂ? ਜਮਾਂ ਤੋਂ।
ਬਿਰਥਾ ਜਨਮ ਭਇਓ, ਤੇਰੀ ਜ਼ਿੰਦਗੀ ਵਿਅਰਥ ਹੀ ਚਲੀ ਜਾਏਗੀ। ਬਹੁਤ ਹੀ ਕੀਮਤੀ ਸਮਾਂ ਹੈ ਤੇਰਾ, ਇਹਦਾ ਲਾਹਾ ਲੈ ਲਾ। ਐਵੇਂ ਵਿਹਲਾ ਰਹਿ ਕੇ, ਇੱਧਰ ਉੱਧਰ ਭਟਕ ਕੇ ਅਜਾਈਂ ਸਮਾਂ ਨਾ ਗਵਾ। ਜ਼ਿੰਦਗੀ 'ਚ ਕਾਮਯਾਬ ਹੋਣਾ ਹੈ ਤਾਂ ਗੁਰੂ ਦੇ ਲੜ ਲੱਗ। ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਨੈਣੀ ਦ੍ਰਿਸ਼ਟ ਨਹੀਂ ਤਨ ਹੀਨਾ। ਨੈਣੀ ਅੱਖਾਂ, ਨੈਣ ਮਤਲਬ ਅੱਖਾਂ, ਦ੍ਰਿਸ਼ਟ ਮਤਲਬ ਵੇਖਣ ਦੀ ਤਾਕਤ ਖਤਮ ਹੋ ਜਾਣੀ ਹੈ। ਜਰ ਜੀਤਿਆ, ਜਰ ਮਤਲਬ ਬੁਢੇਪਾ। ਸਿਰ ਕਾਲੋ, ਕਹਿੰਦੇ ਹੇ ਬੰਦਿਆ, ਹੇ ਪ੍ਰਾਣੀ, ਤੇਰੀਆਂ ਅੱਖਾਂ ਵਿੱਚ ਵੇਖਣ ਦੀ ਪੂਰੀ ਤਾਕਤ ਨਹੀਂ ਰਹੀ, ਨਿਗਾਹ ਕਮਜ਼ੋਰ ਹੋ ਗਈ। ਕਹਿਣ ਦਾ ਭਾਵ ਹੁਣ ਦ੍ਰਿਸ਼ਟੀ ਸੀ ਜਿਹੜੀ ਅੱਖਾਂ ਦੀ, ਉਹ ਚਲੀ ਗਈ ਹੈ, ਕਮਜ਼ੋਰ ਹੋ ਗਈ ਹੈ, ਵੇਖਣ ਦੀ ਸਤਿਆ ਨਹੀਂ ਰਹੀ, ਪਾਣੀ ਆਉਣ ਲੱਗ ਗਿਆ ਨਾ ਅੱਖਾਂ ਦੇ ਵਿੱਚੋਂ, ਨਿਗਾਹ ਘਟ ਗਈ ਹੈ, ਤੇਰਾ ਸਰੀਰ ਲਿੱਸਾ ਹੋ ਗਿਆ ਹੈ, ਹੱਡਾਂ ਦੇ ਨਾਲੋਂ ਮਾਸ ਅਲੱਗ ਹੋ ਗਿਆ ਹੈ, ਬੁਢੇਪੇ ਨੇ ਤੈਨੂੰ ਜਿੱਤ ਲਿਆ। ਜਰ ਜੀਤਿਆ, ਜੱਜਾ ਰਾਰਾ ਰਾਰੇ ਨੂੰ ਸਿਹਾਰੀ, ਇੱਕ ਜਰ ਜੋਰੂ ਕਈ ਅਰਥ ਬਣਦੇ ਹੈ। ਇਸ ਕਰਕੇ ਇੱਥੇ ਜਿਹੜਾ ਜੱਜਾ ਰਾਰੇ ਰਾਰੇ ਨੂੰ ਸਿਹਾਰੀ ਮਤਲਬ ਬੁਢੇਪਾ, ਇਹਦਾ ਅਰਥ ਇਹ ਹੈ। ਕਹਿੰਦੇ ਬੁਢੇਪੇ ਨੇ ਜਿੱਤ ਲਿਆ, ਭਾਵ ਬੁਢੇਪਾ ਆ ਗਿਆ, ਬੁਢੇਪੇ ਨੇ ਜ਼ੋਰ ਪਾ ਦਿੱਤਾ ਹੈ ਤੇ ਸਿਰ ਉੱਤੇ ਹੁਣ ਮੌਤ ਕੂਕ ਰਹੀ ਹੈ। ਸਿਰ ਕਾਲੋ, ਕਾਲ ਕੂਕ ਰਿਹਾ ਸਿਰ ਦੇ ਉੱਤੇ। ਕਿਉਂ? ਪਹਿਲਾਂ ਤਾਂ ਉਮੀਦ ਹੁੰਦੀ ਹੈ, ਵੈਸੇ ਤਾਂ ਕੋਈ ਪਤਾ ਨਹੀਂ ਇਸ ਸਰੀਰ ਦਾ।
ਵੀ ਕਿੰਨੀ ਸਾਹ ਆਵੇ ਆਵੇ, ਨਾ ਆਵੇ ਨਾ ਆਵੇ। ਪਰ ਫਿਰ ਵੀ ਉਮੀਦਾਂ ਬੰਦਾ ਲਾਉਂਦਾ ਹੈ, ਬੱਚਾ ਹੁੰਦਾ ਹੈ, ਇਹ ਉਮੀਦ ਹੁੰਦੀ ਹੈ ਵੀ ਇਹ ਜਵਾਨ ਹੋਊਗਾ, ਗੱਭਰੂ ਹੋਊਗਾ, ਜਵਾਨ ਹੋਊਗਾ। ਇਹ ਤਾਂ ਉਮੀਦ, ਕਿਉਂ ਉਮੀਦਾਂ ਹੀ ਛੱਡ ਦੇਵੇ ਤਾਂ ਫਿਰ ਜਿਉਣ ਦਾ ਮਕਸਦ ਹੀ ਨਹੀਂ ਰਹਿ ਜਾਂਦਾ। ਇਸ ਕਰਕੇ ਪਹਿਲਾਂ ਤਾਂ ਉਮੀਦ ਹੁੰਦੀ ਹੈ ਵੀ ਹੁਣ ਬਚਪਨ ਤੋਂ ਜਵਾਨੀ ਆਊਗੀ, ਜਵਾਨੀ ਤੋਂ ਬਾਅਦ ਬੁਢੇਪਾ। ਹੁਣ ਜਦੋਂ ਬੁਢੇਪਾ ਆ ਗਿਆ, ਇਹ ਤੋਂ ਬਾਅਦ ਹੁਣ ਜਵਾਨੀ ਤਾਂ ਆਉਣੀ ਨਹੀਂ, ਮੌਤ ਹੀ ਆਉਣੀ ਹੈ। ਅਤੇ ਫਿਰ ਵੀ ਸਮਾਂ ਪਤਾ ਵੀ ਹੁਣ ਕੀ ਪਤਾ ਕਦੋਂ ਮੰਨ ਲਓ ਆ ਜਾਵੇ। ਕਿਉਂ ਬੁਢੇਪੇ ਤੋਂ ਅਗਾਂਹ ਤਾਂ ਮੌਤ ਹੀ ਹੈ ਨਾ, ਇਸ ਚੀਜ਼ ਦਾ ਸਭ ਨੂੰ ਪਤਾ ਹੈ। ਇਸ ਕਰਕੇ ਬੁਢੇਪਾ ਆ ਚੱਲਿਆ, ਹੁਣੀ ਗੁਰੂ ਵਾਲਾ ਬਣ ਜਾ, ਹੁਣੀ ਜੁੜ ਜਾ, ਕਿਤੇ ਨਿਗੁਰਾ ਹੀ ਨਾ ਮਰ ਜੀ। ਪਤਾ ਨਹੀਂ ਕਿਉਂ ਡਰ ਲੱਗਦਾ ਇੰਨਾ ਗੁਰੂ ਵਾਲਾ ਬਣਨ ਤੋਂ। ਊਂ ਪਿਆਰ ਬਹੁਤ ਆ ਸਾਡਾ ਗੁਰੂ ਦੇ ਨਾਲ, ਪਰ ਜੇ ਗੁਰੂ ਦੇ ਲੜ ਲੱਗਣਾ ਹੋਵੇ, ਅੰਮ੍ਰਿਤ ਦੀ ਦਾਤ ਲੈਣੀ ਹੋਵੇ, ਤਾਂ ਫਿਰ ਕੋਈ ਪਿਆਰ ਨਹੀਂ। ਊਂ ਪਿਆਰ ਬਹੁਤ ਹੈ, ਮੈਂ ਬਾਣੀ ਪੜ੍ਹਦਾ, ਸਭ ਕੁਛ ਕਰਦਾ, ਪਰ ਗੁਰੂ ਦੇ ਆਖੇ ਨਹੀਂ। ਸਤਿਗੁਰੂ ਪਾਤਸ਼ਾਹ ਕੀ ਕਹਿੰਦੇ? ਰਹਿਤ ਪਿਆਰੀ ਮੁਝ ਕੋ ਸਿੱਖ ਨਾਹੀ। ਇਕੱਲਾ ਵਿਖਾਵਾ ਕਹਿੰਦੇ ਸਿੱਖੀ ਦਾ ਉਹ ਨਹੀਂ ਸਾਨੂੰ ਪਿਆਰਾ, ਸਾਨੂੰ ਤਾਂ ਰਹਿਤ ਹੈ ਜਿਹੜਾ ਜੇ ਫੌਜ ਦੇ ਵਿੱਚ ਦਾਖਲਾ ਲਏਗਾ ਤਾਂ ਫੇਰ ਹੀ ਗੱਲ ਬਣਨੀ ਹੈ। ਸਕੂਲ ਦੇ ਵਿੱਚ ਅੰਮ੍ਰਿਤ ਛਕਣਾ ਕੀ ਹੈ? ਗੁਰੂ ਦੀ ਸਿੱਖੀ ਦੇ ਸਕੂਲ ਦੇ ਵਿੱਚ ਦਾਖਲਾ ਲੈਣਾ ਹੈ, ਅਤੇ ਦਾਖਲਾ ਹੀ ਨਹੀਂ ਲਿਆ ਤਾਂ ਫਿਰ ਰਿਜ਼ਲਟ ਕਿੱਥੋਂ ਆਊਗਾ, ਡਿਗਰੀਆਂ ਕਿੱਥੋਂ ਮਿਲਣਗੀਆਂ? ਫਿਰ ਤਾਂ ਅਨਪੜ੍ਹ ਹੀ ਹੈ ਨਾ। ਇਸ ਕਰਕੇ ਬੁਢੇਪਾ ਆ ਗਿਆ, ਹਜੇ ਵੀ ਨਹੀਂ ਤੂੰ ਇਸ ਪਾਸੇ ਲੱਗਦਾ, ਪਤਾ ਨਹੀਂ ਕੀ ਫਿਰਦਾ ਚਾਹੁੰਦਾ, ਕੀ ਭਾਲਦਾ, ਪਤਾ ਨਹੀਂ ਵੀ ਹੋਰ ਪਤਾ ਨਹੀਂ ਕੀ ਮਿਲੂਗਾ। ਹੁਣ ਤਾਂ ਉਮੀਦ ਹੀ ਹੈ ਨਹੀਂ, ਇੱਦੋਂ ਬਾਅਦ ਤਾਂ ਸਿਰ ਕਾਲ ਦੇ ਉੱਤੇ, ਕਾਲ ਜਿਹੜਾ ਸਿਰ ਦੇ ਉੱਤੇ ਕੂਕ ਰਿਹਾ ਤੇਰੇ।
ਕਿਉਂਕਿ ਗੁਰੂ ਵਾਲਾ ਬਣਨਾ ਜ਼ਰੂਰੀ ਹੈ ਸਿੱਖ ਨੂੰ। ਅੰਮ੍ਰਿਤ ਛਕਣਾ ਇਹ ਨਹੀਂ ਗਾ ਵੀ ਕੋਈ ਨਹੀਂ ਜ਼ਰੂਰੀ ਨਹੀਂ ਹੈ, ਜ਼ਰੂਰੀ ਹੈ। ਜ਼ਰੂਰੀ ਹੈ ਵੀ ਮੰਨ ਲਓ ਨਿਗੁਰਾ ਜਿਹੜਾ ਸ਼ਬਦ ਵਰਤਿਆ ਸਤਿਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ, ਫਿਰ ਉਹ ਕਿਹਦੇ ਵਾਸਤੇ ਹੈ? ਉਸੇ ਵਾਸਤੇ ਹੀ ਹੈ ਜਿਹੜਾ ਗੁਰੂ ਦੇ ਲੜ ਨਹੀਂ, ਜਿਹੜਾ ਸਿੱਖੀ ਦੇ ਸਕੂਲ ਦੇ ਵਿੱਚ ਦਾਖਲਾ ਨਹੀਂ ਲੈਂਦਾ। ਨਿਗੁਰਾ ਉਹਦੇ ਵਾਸਤੇ ਹੀ ਹੈ, ਉਸੇ ਨੂੰ ਨਿਗੁਰਾ ਕਿਹਾ ਜਾਂਦਾ। ਹੋਰ ਕਿਹਦੇ ਵਾਸਤੇ ਉਹ ਸ਼ਬਦ? ਵੀ ਜੇ ਗੁਰੂ ਵਾਲਾ ਤੂੰ ਵਾਕਿਆ ਹੈ ਤਾਂ ਫਿਰ ਗੁਰੂ ਦੇ ਆਖੇ ਲੱਗਣਾ, ਫਿਰ ਜਿਹੜੀ ਮਰਿਆਦਾ ਹੈ ਉਹਦੇ ਵਿੱਚ ਆ, ਫਿਰ ਡਰਦਾ ਕਿਉਂ ਹੈ? ਅਤੇ ਜੇ ਮਤਲਬ ਨਹੀਂ ਆਉਂਦਾ ਤਾਂ ਸਮਝ ਲੈ ਫਿਰ ਉਹ ਸ਼ਬਦ ਤੇਰੇ 'ਤੇ ਲਾਗੂ ਹੁੰਦਾ, ਨਿਗੁਰਾ, ਨਿਗੁਰੇ ਮਤ ਨਾ ਕਾਈ। ਇਸ ਕਰਕੇ ਗੁਰੂ ਵਾਲਾ ਬਣਨਾ ਬਹੁਤ ਜ਼ਰੂਰੀ ਹੈ, ਫੇਰ ਹੀ ਜੂਨਾਂ ਤੋਂ ਛੁਟਕਾਰਾ ਹੋਣਾ। ਮੰਨ ਲਓ ਜਦੋਂ ਕਿਸੇ ਨੂੰ ਆਪਦਾ ਪੱਲਾ ਹੀ ਨਾ ਫੜਾਇਆ, ਗੁਰੂ ਵਾਲਾ ਬਣਨਾ ਇਉਂ ਹੈ, ਮੰਨ ਲਓ ਕਿਸੇ ਨੂੰ ਆਪਦੀ ਜ਼ਿੰਮੇਵਾਰੀ ਦੇ ਦੇਣੀ, ਆਪਦਾ ਪੱਲਾ ਫੜਾ ਦੇਣਾ ਜਾਂ ਉਂਗਲ ਫੜ ਲੈਣੀ ਗੁਰੂ ਦੀ, ਇਹ ਸਿੱਖੀ ਦਾ ਸਿਧਾਂਤ ਹੈ, ਇਹ ਜ਼ਰੂਰੀ ਹੈ। ਹੁਣ ਮੰਨ ਲਓ ਜਦੋਂ ਬਣਿਆ ਹੀ ਨਹੀਂ ਤਾਂ ਮਰੇ ਬਾਅਦ ਕੌਣ ਸੰਭਾਲੂਗਾ ਤੈਨੂੰ? ਕਿਹੜਾ ਗੁਰੂ ਪੀਰ ਹੈ ਤੇਰਾ ਵੀ ਜਿਹੜਾ ਤੇਰੀ ਜ਼ਿੰਮੇਵਾਰੀ ਲੈ ਲੂਗਾ? ਜੇ ਕਿਸੇ ਨੂੰ ਧਾਰਨ ਕੀਤਾ ਹੋਊਗਾ, ਕਿਸੇ ਦੇ ਲੜ ਲੱਗਿਆ ਹੋਊਗਾ, ਤਾਂ ਉਹੀ ਫਿਰ ਜਮਾਂ ਦੀ ਜਾਲ ਤੋਂ ਬਚਾਊਗਾ ਨਾ, ਉਹਨੇ ਫਿਰ ਫੜਨਾ ਨਾ ਪੱਲਾ ਵੀ ਭਾਈ ਇਹ ਮੇਰਾ ਸਿੱਖ ਹੈ, ਇਹ ਮੇਰੇ ਆਖੇ ਲੱਗਿਆ, ਮੇਰੇ ਲੜ ਲੱਗਿਆ ਹੋਇਆ, ਫਿਰ ਜਮਾਂ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਜਦੋਂ ਕੋਈ ਹੈ ਹੀ ਨਹੀਂ, ਗੁਰਪੀਰ ਹੀ ਹੈ ਨਹੀਂ ਕੋਈ, ਜੇ ਕਹੀਏ ਵੀ ਇਕੱਲੇ ਉਵੇਂ ਹੀ ਬਿਨਾਂ ਗੁਰੂ ਵਾਲੇ ਬਣਨ ਤੋਂ ਸੇਵਾ ਸਿਮਰਨ ਕੀਤਾ, ਤਾਂ ਉਹ ਲੇਖੇ ਦੇ ਵਿੱਚ ਨਹੀਂ ਪੈਣਾ। ਇਸ ਹਿਸਾਬ ਨਾਲ ਲੇਖੇ 'ਚ ਤਾਂ ਹੀ ਪੈਣਾ। ਹੁਣ ਅਕਾਊਂਟ ਬੈਂਕ ਦੇ ਵਿੱਚ ਖਾਤਾ ਹੀ ਨਹੀਂ ਖੁਲ੍ਹਾਇਆ, ਉਹੀ ਪੈਸੇ ਜਮ੍ਹਾਂ ਕਰਾਈ ਜਾਵੇ ਤਾਂ ਕੋਈ ਮਾਲਕ ਬਣ ਸਕਦਾ ਉਹਦਾ? ਕੀ ਪਤਾ ਕਿਹਦੇ ਖਾਤੇ ਹੈ, ਆਪਦਾ ਜਦੋਂ ਖੁਲ੍ਹਾਇਆ ਹੀ ਨਹੀਂ।
ਇਸ ਕਰਕੇ ਆਪਦੇ ਆਪ ਨੂੰ ਗੁਰੂ ਦੇ ਲੜ ਲਾਏਗਾ ਤਾਂ ਹੀ ਗੁਰੂ ਨੇ ਜਮਾਂ ਦੇ ਜਾਲ ਤੋਂ ਬਚਾਉਣਾ, ਨਹੀਂ ਤਾਂ ਮੰਨ ਲਓ ਕਿਸੇ ਨੇ ਨਹੀਂ ਪੱਲਾ ਫੜਨਾ ਤੇਰਾ। ਇਉਂ ਹੀ ਜੂਨਾਂ ਦੇ ਵਿੱਚ ਫਿਰ ਵੇਖ ਲਓ ਕਿੰਨੀਆਂ 84 ਲੱਖ ਜੂਨ ਹੈ, ਫਿਰ ਤਾਂ ਕਈ ਯੁੱਗ ਬੀਤ ਜਾਣਗੇ, ਕਈ ਯੁੱਗ। ਕਿੰਨੀ ਕਿੰਨੀ ਉਮਰ ਹੈ ਪਹਾੜਾਂ ਦੀ, ਪੱਥਰਾਂ ਦੀ, ਉਹ ਵੀ ਜੂਨਾਂ ਦੇ ਵਿੱਚ ਹੈ। ਇਸ ਕਰਕੇ ਗੁਰੂ ਵਾਲਾ ਬਣ ਜਾ, ਬੁਢੇਪਾ ਆ ਗਿਆ, ਹੁਣ ਇਦੂੰ ਗਾਂਹ ਤਾਂ ਮੌਤ ਹੈ। ਬਥੇਰੀ ਉਮਰ ਹੰਢਾ ਲਈ, ਖਾ ਲਿਆ ਪੀ ਲਿਆ, ਅਤੇ ਹੁਣ ਜਿਹੜੇ ਕੋਈ ਚਾਰ ਸਾਹ ਰਹਿ ਗਏ ਉਹ ਆਪਦਾ ਗੁਰੂ ਦੇ ਲੇਖੇ ਲਾ ਦੇ, ਤਾਂ ਕਿ ਗੁਰੂ ਤੇਰਾ ਸਹਾਈ ਹੋਵੇ ਜਦੋਂ ਮਰੇ, ਗੁਰੂ ਤੈਨੂੰ ਬਚਾਵੇ ਜੂਨਾਂ ਦੇ ਵਿੱਚ ਰੁੜਨ ਤੋਂ। ਨਹੀਂ ਤਾਂ ਮੰਨ ਲਓ ਜਿੱਥੋਂ ਹੁਣ ਨੱਕ ਬੰਦ ਕਰਕੇ ਕਈ ਵਾਰੀ ਉਹ ਜਿਹੀ ਬਦਬੂ ਆਉਂਦੀ ਹੈ, ਕੀੜੇ ਹੁੰਦੇ ਨਾ, ਉਹ ਸਾਰੇ ਉਹ ਫਿਰ ਮੁੜ ਕੇ ਉਹ ਜੂਨਾਂ ਦੇ ਵਿੱਚ ਉਹ ਸਭ ਕੁਛ, ਅੱਜ ਤਾਂ ਨੱਕ ਪੁੱਟ ਕੇ ਲੰਘਦਾ ਨਾ, ਅਤੇ ਮੁੜ ਕੇ ਉੱਥੇ ਵਾਸਾ ਹੋਣਾ, ਇਹ ਹਿਸਾਬ ਲਾ ਲਾ, ਕਿਉਂਕਿ ਉਹ ਜੂਨਾਂ ਦੇ ਵਿੱਚ ਹੈ ਨਾ ਸਭ ਕੁਛ, ਉਹਨਾਂ 'ਚ ਜ਼ਖਮ ਦੇ ਵਿੱਚ ਕੀੜੇ ਪੈਂਦੇ ਹੈ, ਉਹ ਕੀੜੇ ਬਣਨਾ ਪੈਣਾ, ਇਹ ਹਿਸਾਬ ਲਾ ਲਾ। ਕਿੰਨੀਆਂ ਟੇਢੀਆਂ ਮੇਢੀਆਂ ਜੂਨਾਂ ਤੋਂ ਸਾਰੀਆਂ ਇਸ ਪਿੰਡੇ ਦੇ ਉੱਤੇ ਹੰਢਾਉਣੀਆਂ ਪੈਣੀਆਂ। ਇਸ ਕਰਕੇ ਹੁਣ ਤੈਨੂੰ ਮੌਕਾ ਮਿਲਿਆ, ਅਤੇ ਮੌਕਾ ਵੀ ਤੂੰ ਮੰਨ ਲਓ ਚੱਲ ਇੱਦੂ ਪਹਿਲਾਂ ਜੋ ਸਾਰੀ ਉਮਰ ਹੀ ਬੀਤ ਗਈ, ਹੁਣ ਬੁਢੇਪਾ ਆ ਗਿਆ, ਹੁਣ ਤਾਂ ਗੁਰੂ ਵਾਲਾ ਹੋ ਕੇ ਜਾ ਇਸ ਸੰਸਾਰ ਤੋਂ। ਤਾਂ ਸਤਿਗੁਰੂ ਪਾਤਸ਼ਾਹ ਇਹ ਸਮਝਾ ਰਹੇ ਹੈ, ਕਹਿੰਦੇ ਪ੍ਰਾਣੀ ਹਰ ਜਪ ਜਨਮ ਗਇਓ, ਸਾਚ ਸ਼ਬਦ ਬਿਨ ਕਬੂ ਨਾ ਛੂਟਸ ਬਿਰਥਾ ਜਨਮ ਭਇਓ। ਮੁੱਢਲੀਆਂ ਪੰਕਤੀਆਂ, ਨੈਣੀ ਦ੍ਰਿਸ਼ਟ ਨਹੀਂ ਤਨ ਹੀਨਾ, ਹੀਨਾ ਦਾ ਮਤਲਬ ਕਮਜ਼ੋਰ, ਤਨ ਦਾ ਮਤਲਬ ਸਰੀਰ, ਜਰ ਜੀਤਿਆ ਬੁਢੇਪੇ ਨੇ ਜਿੱਤ ਲਿਆ, ਰੂਪ ਰੰਗ ਰਹਸ ਨਹੀਂ ਸਾਚਾ, ਕਿਉ ਛੋਡੈ ਜਮ ਜਾਲੋ।
ਕਹਿੰਦੇ ਤੇਰੇ ਸਿਰ ਉੱਤੇ ਮੌਤ ਕੂਕ ਰਹੀ ਹੈ, ਨਾ ਤੇਰਾ ਰੱਬੀ ਰੂਪ ਬਣਿਆ, ਨਾ ਤੇਰਾ ਰੱਬੀ ਰੂਪ ਬਣਿਆ, ਭਾਵ ਆਪ ਤੂੰ ਉਸ ਪਰਮਾਤਮਾ ਦੇ ਨਾਲ ਜੁੜਿਆ ਹੀ ਨਹੀਂ, ਨਾ ਤੈਨੂੰ ਰੱਬੀ ਰੰਗ ਚੜ੍ਹਿਆ। ਕਹਿੰਦੇ ਨਾ ਤੇਰਾ ਰੱਬੀ ਰੂਪ ਬਣਿਆ ਅਤੇ ਨਾ ਤੈਨੂੰ ਰੱਬੀ ਰੰਗ ਚੜ੍ਹਿਆ, ਨਾ ਤੇਰੇ ਅੰਦਰ ਰੱਬੀ ਖੇੜਾ ਆਇਆ। ਜੇ ਖੇੜਾ ਆਇਆ ਹੁੰਦਾ ਤਾਂ ਫਿਰ ਇੱਕ ਮਿੰਟ ਸਕਿੰਟ ਨਹੀਂ ਲਾਉਂਦਾ, ਫਿਰ ਉਦੋਂ ਹੀ ਗੁਰੂ ਵਾਲਾ ਬਣ ਜਾਂਦਾ। ਦੱਸ ਕਹਿੰਦੇ ਫਿਰ ਜਮ ਜਾਲ ਤੈਨੂੰ ਕਿਵੇਂ ਛੱਡੇਗਾ? ਦੱਸ ਫਿਰ ਕੋਈ ਹੈ ਤਰੀਕਾ ਵੀ ਕਿਹੜੇ ਵਿਧੀ ਦੇ ਨਾਲ ਤੂੰ ਰਹਿ ਜਾਏਗਾ, ਕਿਵੇਂ ਤੈਨੂੰ ਜਮ ਛੱਡੂਗਾ ਦੱਸ। ਕਹਿੰਦੇ ਜਦੋਂ ਤੈਨੂੰ ਕੋਈ ਕਿਸੇ ਤਰ੍ਹਾਂ ਦਾ ਰੂਪ ਰੰਗ ਚੜ੍ਹਿਆ ਹੀ ਨਹੀਂ ਤੈਨੂੰ ਰੱਬ ਦਾ, ਕਿਉਂ ਛੋਡਾ ਜਮ ਜਾਲੋ? ਕਹਿੰਦੇ ਫਿਰ ਦੱਸ ਕਿਹੜੇ ਤਰੀਕੇ ਨਾਲ ਛੱਡੂਗਾ। ਫਿਰ ਅੱਗੇ ਫਰਮਾਨ ਹੈ, ਰਹਾਉ ਤਨ ਮਹਿ ਕਾਮ ਕ੍ਰੋਧ ਹਉ ਮਮਤਾ ਕਠਿਨ ਪੀਰ ਅਤ ਭਾਰੀ। ਗੁਰਮੁਖ ਰਾਮ ਜਪੋ ਰਸ ਰਸਨਾ ਇਨ ਬਿਧ ਤਰ ਤੂ ਤਾਰੀ। ਕਹਿੰਦੇ ਹੇ ਪ੍ਰਾਣੀ, ਤੇਰੇ ਸਰੀਰ ਵਿੱਚ ਕਾਮ ਜ਼ੋਰ ਪਾ ਰਿਹਾ ਹੈ, ਕ੍ਰੋਧ ਪ੍ਰਬਲ ਹੈ, ਕ੍ਰੋਧ ਵੀ ਸਿਰੇ 'ਤੇ ਹੈ, ਕਿਸੇ ਦੀ ਗੱਲ ਨੂੰ ਸਹਾਰਦਾ ਨਹੀਂ, ਬੜਾ ਛੇਤੀ ਕ੍ਰੋਧ ਦੇ ਵਿੱਚ ਆ ਜਾਂਦਾ। ਹਉਮੈ ਤੇਰੇ ਵਿੱਚ, ਮਲਕੀਅਤਾਂ ਦੀ ਤਾਂਘ ਹੈ ਵੀ ਆਹ ਵੀ ਬਣਾ ਲਾਂ, ਉਹ ਵੀ ਬਣਾ ਲਾਂ। ਕਹਿੰਦੇ ਇਹਨਾਂ ਸਭਨਾਂ ਦੀ ਵੱਡੀ ਔਖੀ ਪੀੜ ਉੱਠ ਰਹੀ ਹੈ ਅਤੇ ਇਹਨਾਂ ਵਿਕਾਰਾਂ ਵਿੱਚ ਡੁੱਬਣੋਂ ਤੇਰਾ ਬਚਾਅ ਕਿਵੇਂ ਹੋਵੇ? ਇਹਨਾਂ ਵਿਕਾਰਾਂ ਦੇ ਵਿੱਚ ਡੁੱਬਣ ਤੋਂ ਬਚਾਅ ਤੇਰਾ ਕਿਵੇਂ ਹੋਵੇ? ਕਹਿੰਦੇ ਹੇ ਭਾਈ, ਬਚਾਅ ਇੱਕੋ ਤਰੀਕੇ ਨਾਲ ਹੋ ਸਕਦਾ ਹੈ। ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਭਜਨ ਕਰ। ਗੁਰੂ ਦੀ ਸ਼ਰਨ ਦਾ ਮਤਲਬ ਗੁਰੂ ਦਾ ਪੱਲਾ ਫੜ, ਗੁਰੂ ਵਾਲਾ ਬਣ, ਜੀਭ ਨਾਲ ਸਿਮਰਨ ਦਾ ਸਵਾਦ ਲੈ, ਪਰਮੇਸ਼ਰ ਦੀ ਭਜਨ ਬੰਦਗੀ ਦਾ ਸਵਾਦ ਲੈ, ਨਾ ਕਿ ਇਸ ਜੀਭ ਨਾਲ ਕਿਸੇ ਦੀ ਨਿੰਦਿਆ ਚੁਗਲੀ ਦਾ ਸਵਾਦ ਲੈ।
ਕਹਿੰਦੇ ਇਹਨਾਂ ਤਰੀਕਿਆਂ ਦੇ ਨਾਲ ਇਹਨਾਂ ਵਿਕਾਰਾਂ ਦੇ ਡੂੰਘੇ ਪਾਣੀਆਂ ਦੇ ਵਿੱਚੋਂ ਸਿਮਰਨ ਦੀ ਤਾਰੀ ਲਾ ਕੇ ਤਰ। ਸਿਮਰਨ ਦੀ ਤਾਰੀ ਹੈ ਜਿਹੜੀ, ਕਹਿੰਦੇ ਉਹ ਤਾਰੀ ਤਰ, ਫਿਰ ਲੰਘੇਗਾ ਪਾਰ। ਅੱਗੇ ਫਰਮਾਨ ਹੈ, ਬਹਿਰੇ ਕਰਨ ਅਕਲ ਭਈ ਹੋਛੀ, ਸਬਦ ਸਹਿਜ ਨਹੀਂ ਬੂਝਿਆ। ਜਨਮ ਪਦਾਰਥ ਮਨਮੁਖ ਹਾਰਿਆ, ਬਿਨ ਗੁਰ ਅੰਧ ਨਾ ਸੂਝਿਆ। ਕਹਿੰਦੇ ਹੇ ਪ੍ਰਾਣੀ, ਹੇ ਬੰਦਿਆ, ਸਿਫਤ ਸਲਾਹ ਵੱਲੋਂ, ਭਜਨ ਬੰਦਗੀ ਵੱਲੋਂ ਕਹਿੰਦੇ ਤੇਰੇ ਕੰਨ ਬੋਲੇ ਹੋਏ ਰਹੇ ਹੈ, ਬਹਿਰਾ ਹੋਇਆ ਪਿਆ ਤੂੰ, ਸੁਣ ਕੇ ਰਾਜੀ ਨਹੀਂ ਤੂੰ। ਗੁਰੂ ਦੀ ਸਿਫਤ ਸਲਾਹ ਜਿਹੜੀ ਉਹ ਸੁਣਨ ਦਾ ਤੇਰੇ ਕੋਲ ਸਮਾਂ ਹੀ ਹੈ ਨਹੀਂ, ਬੋਲਾ ਹੋਇਆ ਪਿਆ। ਕਹਿੰਦੇ ਬੋਲੇ ਦਾ ਮਤਲਬ ਵੀ ਉਹ 'ਤੇ ਅਮਲ ਨਹੀਂ ਕਰਦਾ ਤੂੰ। ਜੇ ਸੁਣ ਕੇ ਅਮਲ ਨਹੀਂ ਕੀਤਾ ਤਾਂ ਸਮਝ ਲਓ ਸੁਣਿਆ ਤੇ ਨਾ ਸੁਣਿਆ ਬਰਾਬਰ ਹੈ। ਉਸੇ ਨੂੰ ਸੁਣਿਆ ਮੰਨਿਆ ਜਾਊਗਾ ਜੇ ਉਹਦੇ 'ਤੇ ਅਮਲ ਕਰੇਗਾ ਤਾਂ। ਜਿਵੇਂ ਮੰਨ ਲਓ ਹੁਣ ਲਾ ਲਓ ਹੁਣ ਦੀ ਵੀ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ, ਭਾਈ ਗੁਰੂ ਵਾਲਾ ਬਣ, ਅੰਮ੍ਰਿਤ ਦੀ ਦਾਤ ਲੈ, ਜ਼ਰੂਰੀ ਹੈ, ਨਹੀਂ ਤਾਂ ਨਿਗੁਰਾ ਮਰੇਗਾ। ਅਤੇ ਜੇ ਹੁਣ ਇਹਦੇ 'ਤੇ ਅਮਲ ਨਾ ਕਰੀਏ ਤਾਂ ਸਮਝ ਲਓ ਬੋਲੇ ਹੀ ਹੈ, ਵੀ ਕੀ ਪਤਾ ਕਿਹਨੂੰ ਕਿਹਾ। ਇਸ ਕਰਕੇ ਕਹਿੰਦੇ ਸਿਫਤ ਸਲਾਹ ਵੱਲੋਂ ਪਰਮੇਸ਼ਰ ਦੇ ਕਥਾ ਵਿਚਾਰ ਬਾਣੀ ਸਿਮਰਨ ਭਜਨ ਬੰਦਗੀ ਵੱਲੋਂ ਤੇਰੇ ਕੰਨ ਬੋਲੇ ਬੋਲੇ ਹੀ ਰਹੇ, ਭਾਵ ਅਮਲ ਨਹੀਂ ਕੀਤਾ ਤੂੰ। ਤੇਰੀ ਮੱਤ ਕਹਿੰਦੇ ਥੋੜ ਵਿੱਤੀ ਹੋ ਗਈ, ਹੋਛੀ ਮੱਤ ਹੋ ਗਈ ਤੇਰੀ। ਰਤਾ ਰਤਾ ਗੱਲ 'ਤੇ ਕਹਿੰਦੇ ਰਤਾ ਰਤਾ ਗੱਲ 'ਤੇ ਛਿੱਥਾ ਪੈਣ ਦਾ ਤੇਰਾ ਸੁਭਾਅ ਬਣ ਗਿਆ। ਕਹਿਣ ਦਾ ਭਾਵ ਛੋਟੀ ਛੋਟੀ ਗੱਲ 'ਤੇ ਹੀ ਤੇਰੀ ਮੱਤ ਇਹੋ ਜਿਹੀ ਹੋ ਗਈ, ਛੋਟੀ ਛੋਟੀ ਗੱਲ 'ਤੇ ਹੀ ਮਨ ਤੂੰ ਭੜਕ ਉੱਠਦਾ। ਕਹਿਣ ਦਾ ਭਾਵ ਛਿੱਥਾ ਪੈਣ ਦਾ ਮਤਲਬ ਛਿੱਥਾ ਪੈਣ ਦਾ ਤੇਰਾ ਸੁਭਾਅ ਬਣ ਗਿਆ। ਛਿੱਥੇ ਦਾ ਮਤਲਬ ਉਹੀ ਮਾੜੀ ਮਾੜੀ ਗੱਲ 'ਤੇ, ਛੋਟੀ ਛੋਟੀ ਗੱਲ 'ਤੇ ਤੂੰ ਭਾਂਬੜ ਵਾਂਗੂ ਭੜਕ ਉੱਠਦਾ, ਇਹ ਜਿਹਾ ਸੁਭਾਅ ਬਣ ਗਿਆ ਤੇਰਾ। ਕਹਿੰਦੇ ਸਿਫਤ ਸਲਾਹ ਦਾ ਸ਼ਾਂਤ ਰਸ ਤੂੰ ਸਮਝ ਨਹੀਂ ਸਕਿਆ। ਜਿਹੜੀ ਸਿਫਤ ਸਲਾਹ ਦਾ ਸ਼ਾਂਤ ਰਸ ਸੀ, ਕਹਿੰਦੇ ਉਹਨੂੰ ਤੂੰ ਸਮਝ ਹੀ ਨਹੀਂ ਸਕਿਆ।
ਬਹਿਰੇ ਕਰਨ ਅਕਲ ਭਈ ਹੋਛੀ, ਸ਼ਬਦ ਸਹਿਜ ਨਹੀਂ ਬੁੱਝਿਆ। ਕਹਿੰਦੇ ਉਸ ਨੂੰ ਤੂੰ ਸਹਿਜ ਸ਼ਾਂਤ ਸੁਭਾਅ ਨੂੰ ਸਮਝਿਆ ਹੀ ਨਹੀਂ ਗਾ, ਸ਼ਾਂਤ ਸੁਭਾਅ ਦੇ ਵਿੱਚ ਆਇਆ ਹੀ ਨਹੀਂ ਤੂੰ। ਜਨਮ ਪਦਾਰਥ ਮਨਮੁਖ ਹਾਰਿਆ, ਬਿਨ ਗੁਰ ਅੰਧ ਨਾ ਸੂਝਿਆ। ਕਹਿੰਦੇ ਆਪਣੇ ਮਨ ਦੇ ਪਿੱਛੇ ਲੱਗ ਕੇ ਤੂੰ ਕੀਮਤੀ ਮਨੁੱਖਾ ਜਨਮ ਗਵਾ ਲਿਆ। ਮਨ ਹੀ ਇਹ ਕਹਿੰਦਾ ਨਾ ਮੈਂ ਗੁਰੂ ਵਾਲਾ ਹਜੇ ਨਹੀਂ ਬਣਨਾ, ਹਜੇ ਹੋਰ ਦੁਬਾਰੇ ਜਵਾਨੀ ਆਊਗੀ, ਹਜੇ ਨਹੀਂ ਬਣਨਾ। ਹੁਣ ਬੁਢੇਪੇ ਤੋਂ ਬਾਅਦ ਫਿਰ ਸਮਾਂ ਆਊਗਾ, ਕਈ ਵਾਰੀ 100 125 ਸਾਲ ਦਾ ਦੁਬਾਰੇ ਦੰਦ ਆਉਣ ਲੱਗ ਜਾਂਦੇ ਨੇ, ਕੇਸ ਵੀ ਕਾਲੇ ਹੋਣ ਲੱਗ ਜਾਂਦੇ, ਕੀ ਪਤਾ ਉਹ ਅਵਸਥਾ ਦੁਬਾਰੇ ਬਣ ਜੇ। ਇਸ ਕਰਕੇ ਵੀ ਤਾਂ ਹੀ ਨਹੀਂ ਨਾ ਬਣ ਰਿਹਾ। ਕਹਿੰਦੇ ਕੀਮਤੀ ਸਮਾਂ ਸੀ ਇਹ ਮਨੁੱਖਾ ਜਨਮ ਦਾ ਤੇਰਾ। ਇੱਕ ਵਾਰੀ ਤਾਂ ਸਭ ਕੁਛ ਸਰੀਰ ਲਿੱਸਾ ਹੋ ਗਿਆ, ਬੁਢੇਪਾ ਆ ਗਿਆ, ਹਜੇ ਦੁਬਾਰੇ ਆਸ ਹੈ, ਕੀ ਪਤਾ ਕਾਲੇ ਹੋਣ ਲੱਗ ਜਾਣ ਕੇਸ, ਦੰਦ ਦੁਬਾਰੇ ਉੱਗਣ ਲੱਗ ਜਾਣ, ਨਿਗਾਹ ਵੀ ਦੁਬਾਰੇ ਆ ਜੇ, ਕੀ ਪਤਾ। ਕਹਿੰਦੇ ਗੁਰੂ ਦੀ ਸ਼ਰਨ ਨਾ ਆਉਣ ਕਰਕੇ ਕਹਿੰਦੇ ਆਤਮਿਕ ਜੀਵਨ ਵੱਲੋਂ ਅੰਨ੍ਹਾ ਹੀ ਰਿਹਾ ਤੂੰ। ਇਸ ਪਾਸਿਓਂ ਕਹਿੰਦੇ ਅੰਨ੍ਹਾ ਹੀ ਰਿਹਾ, ਤੈਨੂੰ ਆਤਮਿਕ ਜੀਵਨ ਦੀ ਕਹਿੰਦੇ ਸਮਝ ਹੀ ਨਾ ਆਈ। ਬਿਨ ਗੁਰ ਅੰਧ, ਕਹਿੰਦੇ ਅੰਨ੍ਹਾ ਹੀ ਰਿਹਾ, ਨਾ ਸੁਝਿਆ, ਕਹਿੰਦੇ ਸਮਝ ਹੀ ਨਹੀਂ ਆਈ ਤੈਨੂੰ ਇਸ ਪਾਸੇ। ਰਹੈ ਉਦਾਸ ਆਸ ਨਿਰਾਸਾ, ਸਹਿਜ ਧਿਆਨ ਬੈਰਾਗੀ। ਪ੍ਰਣਵਤ ਨਾਨਕ ਗੁਰਮੁਖ ਛੂਟਸ, ਰਾਮ ਨਾਮ ਲਿਵ ਲਾਗੀ। ਕਹਿੰਦੇ ਹੇ ਪ੍ਰਾਣੀ, ਨਾਨਕ ਬੇਨਤੀ ਕਰਦਾ ਹੈ ਤੇ ਤੈਨੂੰ ਸਮਝਾਉਂਦਾ ਹੈ, ਮਿੰਨਤ ਕਰਦਾ ਨਾਨਕ ਤੇਰੀ ਵੀ ਕਿਤੇ ਸਮਝ ਜਾ। ਸਮਝਾਉਂਦਾ ਹੈ ਕਿ ਜੋ ਮਨੁੱਖ ਗੁਰੂ ਦੇ ਦੱਸੇ ਰਾਹ ਉੱਤੇ ਤੁਰਦਾ ਹੈ, ਉਹ ਵਿਕਾਰਾਂ ਦੀ ਫਾਹੀ ਤੋਂ ਖਲਾਸੀ ਪਾ ਲੈਂਦਾ ਹੈ, ਉਹ ਵਿਕਾਰਾਂ ਦੀ ਫਾਹੀ ਤੋਂ ਬਚ ਜਾਂਦਾ ਹੈ, ਜਮਾਂ ਦੀ ਮਾਰ ਤੋਂ ਬਚ ਜਾਂਦਾ ਉਹ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਬੇਨਤੀ ਕਰਦਾ, ਤੈਨੂੰ ਸਮਝਾ ਰਿਹਾ, ਸਮਝ ਜਾ ਤੂੰ।
ਪ੍ਰਭੂ ਦੇ ਨਾਮ ਦੇ ਵਿੱਚ ਉਸ ਦੀ ਸੁਰਤ ਟਿਕੀ ਰਹਿੰਦੀ ਹੈ। ਤੈਨੂੰ ਇਹ ਸਮਝ ਆਉਂਦਾ ਹੈ ਗੁਰੂ ਵਾਲਾ ਬਣ, ਗੁਰੂ ਦੇ ਦੱਸੇ ਰਸਤੇ 'ਤੇ ਤੁਰ, ਤਾਂ ਫਿਰ ਸੁਰਤ ਟਿਕੀ ਰਹਿੰਦੀ ਹੈ। ਕਹਿੰਦੇ ਉਹ ਦੁਨੀਆ ਦੇ ਵਿੱਚ ਵਰਤਦਾ ਹੋਇਆ ਵੀ ਦੁਨੀਆ ਵੱਲੋਂ ਉਪਰਾਮ ਰਹਿੰਦਾ। ਇਹ ਨਹੀਂ ਵੀ ਕਿਤੇ ਦੁਨੀਆ ਨੂੰ ਛੱਡ ਕੇ, ਆਸੇ-ਪਾਸੇ ਘਰ ਬਾਰ ਛੱਡ ਕੇ ਬਾਹਰ ਨਿਕਲ ਜਾਂਦਾ। ਇਸ ਦੁਨੀਆ ਦੇ ਵਿੱਚ ਰਹਿੰਦਾ ਹੋਇਆ, ਸਭ ਦੇ ਨਾਲ ਵਰਤਾਓ ਕਰਦਾ ਹੋਇਆ, ਕਹਿੰਦੇ ਫਿਰ ਵੀ ਉਪਰਾਮ, ਮਤਲਬ ਉਸ ਗੁਰੂ ਦੇ ਨਾਲ, ਪਰਮਾਤਮਾ ਦੇ ਨਾਲ ਜੁੜਿਆ ਰਹਿੰਦਾ। ਮਨ ਦੇ ਪਿੱਛੇ ਨਹੀਂ ਤੁਰਦਾ, ਗੁਰੂ ਦੀ ਮੱਤ ਦੇ ਅਨੁਸਾਰ ਤੁਰਦਾ। ਇਸ ਸੰਸਾਰ ਦੇ ਵਿੱਚ ਵਿਚਰਦਾ ਹੋਇਆ ਸਾਰੇ ਲੋਕਾਂ ਦੇ ਨਾਲ ਆਸਾਂ ਤੋਂ ਨਿਰਲੇਪ ਰਹਿੰਦਾ। ਆਸਾਂ ਨਹੀਂ ਮੰਨਦਾ ਵੀ ਹੁਣ ਗਾਂਹ ਵੀ ਹਜੇ ਹੋਰ ਸਮਾਂ ਆਊਗਾ, ਇਹ ਨਹੀਂ ਆਸ ਰਹਿੰਦੀ, ਇਹ ਨਹੀਂ ਆਸ ਰਹਿੰਦੀ ਫਿਰ ਜਾਂ ਹੋਰ ਵੀ ਆਹ ਮਿਲ ਜੇ, ਉਹ ਮਿਲ ਜੇ। ਅਡੋਲਤਾ ਦੀ ਸਮਾਧੀ ਦੇ ਵਿੱਚ ਟਿਕਿਆ ਰਹਿ ਕੇ ਕਹਿੰਦੇ ਉਹ ਦੁਨੀਆ ਤੋਂ ਨਿਰਮੋਹ ਰਹਿੰਦਾ। ਕੌਣ? ਜਿਹੜਾ ਗੁਰੂ ਦੇ ਦੱਸੇ ਰਾਹ ਉੱਤੇ ਤੁਰਦਾ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।